ਆਮ ਪਾਰਟੀ ਨੂੰ ਗਰੀਬ ਜਨਤਾ ਨੇ ਆਮ ਲੋਕਾਂ ਦੀ ਪਾਰਟੀ ਸਮਝ ਕੇ ਅੱਗੇ ਲਿਆਂਦਾ। ਉਸ ਦੇ ਵਿੱਚ ਵੀ ਸਾਰੇ ਠੱਗ ਹੀ ਸੀ। ਪੰਜ ਕਿੱਲਿਆਂ ਦੀ ਬਾਅਦ ਦੀ ਗੱਲ, ਪਹਿਲਾਂ ਪੰਜ ਮਰਲਿਆਂ ਦੀ ਰਜਿਸਟਰੀ ਕਰਕੇ ਦੇਣ, ਪੰਜ ਕਿੱਲੇ ਦੇਣਾ ਸਾਡਾ ਕੰਮ, ਅਸੀਂ ਕਰਾਂਗੇ। ਇੱਕ ਨਾ ਇੱਕ ਦਿਨ ਗਰੀਬ ਜਾਗਣਗੇ ਤੇ ਉਹ ਇਹ ਦਲਿਤਾਂ ਦੀ ਮਜਬੂਰੀ ਤੇ ਦਲਿਤ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਿਹੜਾ ਹੈ ਚੋਣ ਅਖਾੜਾ ਭਖਿਆ ਹੋਇਆ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰੀਏ ਤਾਂ ਵੱਖ-ਵੱਖ ਉਮੀਦਵਾਰਾਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਹੈ ਤੇ ਲਗਾਤਾਰ ਇਹ ਸਿਆਸੀ ਸਮੀਕਰਨ ਹੈ ਜਿਹੜੇ ਇਹ ਦਿਨ ਬ ਦਿਨ ਬਦਲਦੇ ਜਾ ਰਹੇ ਹੈ, ਜਿਸ ਨੂੰ ਲੈ ਕੇ ਅੱਜ ਸਾਡੇ ਨਾਲ ਰਾਸ਼ਟਰੀ ਜਨਸ਼ਕਤੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ, ਜਿਨ੍ਹਾਂ ਨੇ ਇੱਕ ਪਿੱਛੇ ਜੇ ਬਿਆਨ ਦਿੱਤਾ ਸੀ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਨੇ ਪੰਜ ਪੰਜ ਮਰਲੇ ਜਿਹੜੇ ਦਿੱਤੇ ਹੋਏ ਆ ਗਰੀਬ ਲੋਕਾਂ ਨੂੰ, ਉਹਨਾਂ ਦੀ ਰਜਿਸਟਰੀ ਉਹਨਾਂ ਨੂੰ ਨਹੀਂ ਦਿੱਤੀ, ਪਰ ਜਦ ਜਿਸ ਟਾਈਮ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਉਹ ਪੰਜ ਪੰਜ ਕਿੱਲੇ ਗਰੀਬ ਜਨਤਾ ਨੂੰ ਜੋ ਹੈ ਦੇਣਗੇ। ਅਸੀਂ ਇਸ ਮਸਲੇ ਤੇ ਪੂਰੇ ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। Prem Singh Safri ਜੀ, ਕੀ ਉਮੀਦਾਂ ਨੇ, ਕੀ ਮਨੋਰਥ ਹੈ ਤੁਹਾਡਾ ਇਹਨਾਂ ਚੋਣਾਂ ਨੂੰ ਲੈ ਕੇ?
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਲਾਈਵ ਦੇਖ ਰਹੇ ਸਾਰੇ ਸਰੋਤਿਆਂ ਨੂੰ ਤੁਹਾਡੇ ਚੈਨਲ ਨੂੰ ਜੀ ਆਇਆਂ ਆਖਦਾ ਹਾਂ, ਔਰ ਜਿਨ੍ਹਾਂ ਨੇ ਤੁਸੀਂ ਮੈਨੂੰ ਆਪਣੇ ਵੋਟਰਾਂ ਸਪੋਰਟਰਾਂ ਦੇ ਨਾਲ ਰੂਬਰੂ ਕਰਾਇਆ। ਔਰ ਗੱਲ ਕੀਤੀ ਤੁਸੀਂ ਪੰਜ ਕਿੱਲਿਆਂ ਦੀ, ਇਹ ਸੰਗਰਾਹੁਰ ਜੀ ਗੱਲ ਪੰਜ ਕਿੱਲਿਆਂ ਦੀ ਨਹੀਂ, ਗੱਲ ਹੈਗੀ ਆ ਗਰੀਬ ਜਨਤਾ ਦੀ। ਸਾਡੀ ਪਾਰਟੀ ਰਾਸ਼ਟਰੀ ਜਨਸ਼ਕਤੀ ਪਾਰਟੀ ਸੈਕੂਲਰ ਪੰਜਾਬ ਜਦੋਂ ਪੰਜਾਬ ਦੇ ਵਿੱਚ ਆਗਾਜ਼ ਕੀਤਾ ਪਾਰਟੀ ਸਾਡੀ ਨੇ, ਉਸ ਦਿਨ ਤੋਂ ਹੀ ਅਸੀਂ ਇੱਕ ਗਰੀਬਾਂ ਦੀ ਆਵਾਜ਼ ਨੂੰ ਲੈ ਕੇ ਚੱਲੇ ਹੋਏ ਹਾਂ, ਜਿਸ ਦੇ ਵਿੱਚ ਗਰੀਬ ਕਿਸਾਨ, ਗਰੀਬ ਮਜ਼ਦੂਰ, ਗਰੀਬ ਦੁਕਾਨਦਾਰ, ਗਰੀਬ ਵਪਾਰੀ, ਕੋਈ ਰੇਹੜੀ ਵਾਲਾ, ਸਾਡਾ ਗਰੀਬ ਵਰਗ ਦੇ ਨਾਲ ਹੀ ਆ। ਔਰ ਜਿਸ ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ ਪੰਜ ਕਿੱਲਿਆਂ ਦੀ, ਪੰਜ ਕਿੱਲਿਆਂ ਦੀ ਗੱਲ ਮੈਂ ਇਸ ਕਰਕੇ ਕਹੀ ਸੀ, ਸੱਤਰ ਬਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸੱਤਰ ਬਹੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹੁਣ ਤੀਕਰ ਗਰੀਬ ਜਨਤਾ ਜਿਹੜੀ ਇਹਨਾਂ ਸਰਕਾਰਾਂ ਦੀ ਗੁਲਾਮ ਹੀ ਆ। ਦੋ ਸਰਕਾਰਾਂ ਨੇ ਹੀ ਰਾਜ ਕੀਤਾ। ਉਸ ਤੋਂ ਬਾਅਦ ਇੱਕ ਆਮ ਪਾਰਟੀ ਉੱਭਰੀ ਸੀ ਬੜਾ ਉੱਚਾ ਨਾਮ ਲੈ ਕੇ। ਆਮ ਪਾਰਟੀ ਨੂੰ ਗਰੀਬ ਜਨਤਾ ਨੇ ਆਮ ਲੋਕਾਂ ਦੀ ਪਾਰਟੀ ਸਮਝ ਕੇ ਅੱਗੇ ਲਿਆਂਦਾ। ਉਸ ਦੇ ਵਿੱਚ ਵੀ ਸਾਰੇ ਠੱਗ ਹੀ ਸੀ। ਉਹਨਾਂ ਨੇ ਇੰਨਾ ਕੁ ਗਰੀਬਾ ਗਰੀਬ ਜਨਤਾ ਨੂੰ ਲੁੱਟਿਆ ਕੁੱਟਿਆ, ਪੰਜ ਸਾਲਾਂ ਦੇ ਵਿੱਚ ਜੋ ਕੀਤਾ ਉਹ ਗਰੀਬਾਂ ਦਾ ਜੋ ਉਹਨਾਂ ਤੋਂ ਨੱਕ ਮੁੜ ਚੁੱਕਿਆ। ਔਰ ਮੈਂ ਜਿਹੜੀ ਗੱਲ ਕਰ ਰਿਹਾ ਤੁਸੀਂ ਪੰਜ ਕਿੱਲਿਆਂ ਦੀ ਕੀਤੀ, ਇਹ ਸੱਤਰ ਬਹੱਤਰ ਸਾਲਾਂ ਦੇ ਵਿੱਚ ਸਰਕਾਰਾਂ ਨੇ ਪੰਜ ਪੰਜ ਮਰਲੇ ਜਗ੍ਹਾ ਦੇ ਕੇ ਇੱਕ ਲਾਲ ਲਕੀਰ ਦੇ ਅੰਦਰ ਆਉਂਦੀ, ਜਿਵੇਂ ਸ਼ਾਮਲਾਟ ਦੀ ਜ਼ਮੀਨ ਹੋ ਗਈ, ਵਕਫ ਬੋਰਡ ਦੀ ਜ਼ਮੀਨ ਹੋ ਗਈ, ਉਸ ਦੇ ਵਿੱਚ ਜਿਹੜੇ ਪੰਜ ਪੰਜ ਮਰਲੇ ਜਗ੍ਹਾ ਦਿੱਤੀ, ਅੱਜ ਤੀਕਰ ਵੀ ਕਿਸੇ ਨੂੰ ਮਾਲਕੀ ਹੱਕ ਨਹੀਂ ਦਿੱਤਾ।
ਔਰ ਬੜੇ ਵੀਰ ਮੈਨੂੰ ਸਵਾਲ ਕਰਦੇ ਯਾਰ ਪੰਜ ਪੰਜ ਕਿੱਲਿਆਂ ਦੀ, ਮੈਂ ਗੱਲ ਬਿਆਨ ਇਹ ਦਿੱਤਾ ਸੀ ਵੀ ਜਦੋਂ ਰਾਸ਼ਟਰੀ ਜਨਸ਼ਕਤੀ ਪਾਰਟੀ ਦੀ ਸਰਕਾਰ ਆਏਗੀ ਤੇ ਅਸੀਂ ਪੰਜ ਪੰਜ ਮਰਲੇ ਨਹੀਂ ਪੰਜ ਪੰਜ ਕਿੱਲੇ ਦੇਵਾਂਗੇ। ਬੜੇ ਵੀਰਾਂ ਨੇ ਕਿਹਾ ਵੀ ਪੰਜ ਪੰਜ ਕਿੱਲੇ ਕਿੱਥੋਂ ਆਉਣਗੇ? ਪੰਜ ਪੰਜ ਕਿੱਲੇ ਮੇਰੀ ਸਰਕਾਰ ਆਉਣ ਤੇ ਨਹੀਂ ਜਾਂ ਸਾਡੀ ਰਾਸ਼ਟਰੀ ਜਨਸ਼ਕਤੀ ਪਾਰਟੀ ਦੀ ਸਰਕਾਰ ਆਉਣ ਤੇ ਨਹੀਂ ਮਿਲਣੇ। ਤੇ ਜੇ ਚਾਹਣ ਤੇ ਅੱਜ ਇਹ ਆਪਣੀ Congress ਸਰਕਾਰ ਵੀ ਦੇ ਸਕਦੀ ਆ। ਕਿਉਂ ਨਹੀਂ ਦੇ ਸਕਦੀ? ਇਹਨਾਂ ਨੂੰ ਪਤਾ ਵੀ ਅਸੀਂ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ। ਜਿਹੜੇ ਪੰਜ ਕਿੱਲਿਆਂ ਦੀ ਗੱਲ ਕਰਦੇ ਆ, ਪੰਜ ਕਿੱਲੇ ਕਿੱਥੋਂ ਆਉਣੇ ਆ? ਪੰਜ ਕਿੱਲੇ ਗਰੀਬਾਂ ਦੀ ਹਜ਼ਾਰਾਂ ਏਕੜ ਜ਼ਮੀਨ ਪਈ ਹੋਈ ਆ। ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਕਹੂੰਗਾ ਜਿਹੜੇ ਅੱਜ ਤੱਕਰ ਰਿਜ਼ਰਵ ਐਮਐਲਏ ਐਮਪੀ ਬਣੇ, ਤੁਸੀਂ ਉਹਨਾਂ ਦੀ ਡੂੰਘਾਈ ਵੱਲ ਜਾ ਵੜੋ, ਉਹਨਾਂ ਦੇ ਪਿਛੋਕੜ ਵੱਲ ਜਾ ਵੜੋ ਵੀ ਜਦੋਂ ਇਲੈਕਸ਼ਨ ਲੜਦੇ ਆ ਉਦੋਂ ਉਹਨਾਂ ਕੋਲੇ ਕਿੰਨੀ ਜ਼ਮੀਨ ਸੀ, ਕੀ ਸੀ, ਤੇ ਅੱਜ ਉਹਨਾਂ ਕੋਲੇ ਹਜ਼ਾਰਾਂ ਕਿੱਲੇ ਕਿੱਥੋਂ ਆਏ? ਉਹ ਸਿਰਫ ਇਹ ਗਰੀਬਾਂ ਦੀ ਜ਼ਮੀਨ ਆ। ਤੇ ਜੇਕਰ ਆਪਾਂ ਆਮ ਦੇਖੀਏ ਵੀ ਪੂਰੇ ਪੰਜਾਬ ਦੇ ਵਿੱਚ ਬੰਜਰ ਸਰਕਾਰੀ ਜ਼ਮੀਨ ਬਹੁਤ ਪਈ ਆ, ਤੇ ਜੇ ਗਰੀਬਾਂ ਨੂੰ ਦਿੱਤੀ ਜਾਵੇ ਤੇ ਠੇਕੇ ਤੇ ਦਿੱਤੀ ਜਾਵੇ ਜਾਂ ਇਹਨਾਂ ਦਾ ਮੁੱਲ ਪਾ ਕੇ ਸਰਕਾਰੀ ਰੇਟ ਤੇ।
ਤੁਹਾਡਾ ਕ੍ਰਾਈਟੇਰੀਆ ਕੀ ਆ? ਬੇਸ਼ੱਕ ਪੰਜਾਬ ਦੇ ਵਿੱਚ ਹਜ਼ਾਰਾਂ ਕਿੱਲੇ, ਹਜ਼ਾਰਾਂ ਏਕੜ ਜ਼ਮੀਨ ਬੇਸ਼ੱਕ ਸਰਕਾਰੀ ਪਈ ਹੈ, ਤੁਹਾਡਾ ਕ੍ਰਾਈਟੇਰੀਆ ਕੀ ਹੋਊਗਾ ਕਿ ਕਿਸ ਤਰੀਕੇ ਨਾਲ ਪੰਜ ਪੰਜ ਕਿੱਲੇ ਦਿੱਤੇ ਜਾਣਗੇ?
ਮੈਂ ਤੁਹਾਨੂੰ ਉਸੇ ਮੁੱਦੇ ਤੇ ਲਿਆ ਰਿਹਾ ਸੰਗਰਾਉਰ ਜੀ, ਜਿਹੜੇ ਪੰਜ ਪੰਜ ਕਿੱਲੇ ਜ਼ਮੀਨ ਦਿੱਤੀ ਜਾਵੇ, ਮੈਂ ਕਹਿੰਦਾ ਪੰਜ ਕਿੱਲੇ ਨਹੀਂ ਕਿਸੇ ਨੂੰ ਕਿੱਲਾ ਵੀ ਜ਼ਮੀਨ ਦਿੱਤੀ ਜਾਵੇ। ਕਾਹਦੇ ਵਾਸਤੇ, ਕਿਵੇਂ ਦਿੱਤੀ ਜਾਵੇ? ਉਹਨੂੰ ਤੋਂ ਠੇਕਾ ਲਿਆ ਜਾਵੇ ਜਾਂ ਉਹਦਾ ਮੁੱਲ ਪਾਇਆ ਜਾਵੇ, ਸਰਕਾਰੀ ਰੇਟ ਤੋਂ ਪੈਸੇ ਲਏ ਜਾਣ, ਔਰ ਜਿਹੜੇ ਉਹ ਪੈਸੇ ਆਉਣਗੇ ਉਹਨਾਂ ਪੈਸਿਆਂ ਦੇ ਨਾਲ ਇਕੱਠੇ ਕਰਕੇ ਸਰਕਾਰ ਕੋਈ ਰੁਜ਼ਗਾਰ ਚਲਾ ਕੇ ਵੀ ਗਰੀਬਾਂ ਨੂੰ ਦੇ ਸਕਦੀ ਆ। ਇਹ ਕਿਉਂ ਅੱਜ ਜਿਹੜੀ ਗਰੀਬ ਜਨਤਾ ਜਾਂ ਕਿੰਨੇ ਗਰੀਬਾਂ ਦੇ ਪੁੱਤ ਬਾਹਰ ਨੂੰ ਭੱਜ ਰਹੇ ਆ, ਅਰਬ ਕੰਟਰੀਆਂ ਦੇ ਵਿੱਚ ਜਾ ਜਾ ਕੇ ਫਸੀ ਜਾਂਦੇ ਆ, ਕਿਉਂ ਜਾ ਰਹੇ ਆ? ਉਹ ਇੱਥੇ ਭੁੱਖਮਰੀ ਪਈ ਹੋਈ ਆ। ਜੇ ਉਹਨਾਂ ਨੂੰ ਇੱਥੇ ਰੁਜ਼ਗਾਰ ਦੇਣ, ਇਹ ਸਫਰੀ ਨਹੀਂ ਕਹਿ ਰਿਹਾ, ਇਹ ਗਰੀਬ ਜਨਤਾ ਕਹਿ ਰਹੀ ਵੀ ਸਾਨੂੰ ਇੱਥੇ ਰੁਜ਼ਗਾਰ ਦੇਵੋ। ਜੇਕਰ ਇਹਨਾਂ ਨੂੰ ਇੱਥੇ ਰੁਜ਼ਗਾਰ ਮਿਲ ਜਾਏ, ਜਦੋਂ ਇੱਥੇ ਜ਼ਮੀਨ ਜਾਇਦਾਦ ਮਿਲ ਗਈ ਤੇ ਉਸ ਜ਼ਮੀਨ ਦੇ ਜ਼ਰੀਏ ਇਹ ਆਪਣਾ ਰੁਜ਼ਗਾਰ ਚਲਾ ਲੈਣਗੇ, ਨਸ਼ੇ ਦੀ ਦਲਦਲ ਤੋਂ ਬਚ ਜਾਣਗੇ, ਨਸ਼ੇ ਦੀ ਦਲਦਲ ਤੋਂ ਬਾਹਰ ਆ ਜਾਣਗੇ। ਤੇ ਜੇ ਸਰਕਾਰ ਚਾਹਵੇ ਕੀ ਨਹੀਂ ਹੋ ਸਕਦਾ। ਪਰ ਮੈਂ ਫਿਰ ਵੀ ਵਾਅਦਾ ਕਰ ਗਰੀਬ ਜਨਤਾ ਨਾਲ ਵਾਅਦਾ ਕਰਦਾ, ਜੇ ਕਿਤੇ ਰਾਸ਼ਟਰੀ ਜਨਸ਼ਕਤੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਹਿੱਸੇਦਾਰੀ ਪਾਉਂਦੀ ਆ ਤੇ ਅਸੀਂ ਗਰੀਬਾਂ ਨੂੰ ਜ਼ਰੂਰ ਜ਼ਮੀਨਾਂ ਦੇ ਹੱਕਦਾਰ ਬਣਾਵਾਂਗੇ।
ਜ਼ਮੀਨ ਦੇਣੀ ਕਿੰਨੀ ਦੇਣੀ ਹੈ ਜਾਂ ਦੇਣੀ ਹੈ ਜਾਂ ਨਹੀਂ ਦੇਣੀ, ਇਹ ਬਾਅਦ ਦੀਆਂ ਗੱਲਾਂ। ਦੇਖੋ, ਬਹੁਤ ਸਾਰੀਆਂ ਪਾਰਟੀਆਂ ਪੰਜਾਬ ਦੇ ਵਿੱਚ ਹੋਂਦ 'ਚ ਆਈਆਂ। ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਪੀਪੀ ਪਾਰਟੀ ਬਣਾਈ ਸੀ। ਉਸ ਨੂੰ ਛੱਡ ਲਈਏ ਤਾਂ ਆਮ ਆਦਮੀ ਪਾਰਟੀ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਂਦ 'ਚ ਆਈ, ਜਿਸ ਨੇ ਲਗਭਗ ਬਾਈ ਵਿਧਾਨ ਸਭਾ ਦੀਆਂ ਸੀਟਾਂ ਵੀ ਪ੍ਰਾਪਤ ਕੀਤੀਆਂ। ਪਰ ਉਹ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਰਵਾਇਤੀ ਪਾਰਟੀਆਂ ਜਿਹੜੀਆਂ ਹੋਰ ਪਾਰਟੀਆਂ, ਉਹਨਾਂ ਨੇ ਉਹਨਾਂ ਨੂੰ ਦਬਾ ਲਿਆ, ਸਥਾਪਿਤ ਨਹੀਂ ਹੋਣ ਦੇ ਰਹੀਆਂ। ਤੁਸੀਂ ਕਿਸ ਤਰੀਕੇ ਨਾਲ ਆਪਣੀ ਇਹ ਜਿਹੜੀ ਨਵੀਂ ਪਾਰਟੀ ਹੋਂਦ ਵਿੱਚ ਆਈ, ਇਹਨੂੰ ਕਿਵੇਂ ਸਥਾਪਿਤ ਕਰੋਗੇ?
ਦੇਖੋ ਸੰਗਰਾਹੁਰ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਜੋ ਅੱਜ ਸਫਰੀ ਦੇ ਨਾਲ ਜੁੜਿਆ ਹੋਇਆ, ਸਫਰੀ ਦੇ ਨਾਲ ਗਰੀਬ ਵਰਗ ਜੁੜਿਆ ਹੋਇਆ, ਇਸ ਗਰੀਬ ਵਰਗ ਨੇ ਆਮ ਪਾਰਟੀ ਨੂੰ ਅੱਗੇ ਕੀਤਾ ਸੀ। ਹਰੇਕ ਪਾਰਟੀ ਨੂੰ ਜਿਹੜੀ ਗਰੀਬ ਜਨਤਾ ਹੀ ਅੱਗੇ ਲੈ ਕੇ ਆਉਂਦੀ ਆ, ਤੇ ਮੈਨੂੰ ਉਮੀਦ ਆ ਮੈਂ ਗਰੀਬਾਂ ਦੇ ਲਈ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਾਂਗਾ। ਤੇ ਅਸੀਂ ਆਮ ਪਾਰਟੀ ਵਾਲੇ ਕੰਮ ਨਹੀਂ ਕਰਨੇ ਵੀ ਆਮ ਲੋਕਾਂ ਨੂੰ ਗੁੰਮਰਾਹ ਕਰਨਾ, ਅਸੀਂ ਗੁੰਮਰਾਹ ਨਹੀਂ ਕਰਨਾ, ਅਸੀਂ ਜੋ ਕਵਾਂਗੇ ਕਰਕੇ ਵਿਖਾਵਾਂਗੇ। ਗੱਲ ਕੀਤੀ ਤੁਸੀਂ ਜ਼ਮੀਨ ਦੀ, ਮੈਂ ਪਹਿਲਾਂ ਇਹਨਾਂ Congress ਸਰਕਾਰ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਨੇ ਪਿੱਛੇ ਜਿਹੜਾ ਬਿਆਨ ਦਿੱਤਾ ਸੀ, ਪਹਿਲਾਂ ਅੱਜ ਤੱਕ ਜਿੰਨੇ ਵੀ ਪੰਜਾਬ ਦੇ ਵਿੱਚ ਬੇਜ਼ਮੀਨੇ ਬੇਘਰੇ ਲੋਕ ਆ, ਵੀ ਉਹਨਾਂ ਨੂੰ ਜਿਹੜੀ ਪੰਜ ਪੰਜ ਮਰਲੇ ਜ਼ਮੀਨ ਦਿੱਤੀ ਹੋਈ ਆ, ਪੰਜ ਪੰਜ ਮਰਲੇ ਜਗ੍ਹਾ ਪਿੰਡਾਂ 'ਚ ਦਿੱਤੀ, ਪਹਿਲਾਂ ਉਹਦੀ ਰਜਿਸਟਰੀ ਕਰਕੇ ਦੇਣ, ਉਹਨਾਂ ਨੂੰ ਉਸ ਗੁਲਾਮੀ ਤੋਂ ਬਾਹਰ ਕੱਢਣ, ਉਹਨਾਂ ਨੂੰ ਆਜ਼ਾਦ ਕਰਨ। ਉੱਨੀ ਸੌ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਹੁਣ ਤੱਕ ਉਹ ਗਰੀਬ ਜਨਤਾ ਗੁਲਾਮ ਆ। ਪਹਿਲਾਂ ਉਹਨਾਂ ਨੂੰ ਗੁਲਾਮੀ ਚੋਂ ਕੱਢਣ, ਉਹ ਕਿਤੇ ਆਪਣੇ ਕਿਸੇ ਵੀ ਭੈਣ ਭਰਾ ਕਿਸੇ ਦੀ ਜ਼ਬਾਨਤ ਕਰਾਉਣੀ ਉਹ ਜ਼ਬਾਨਤ ਕਰਾ ਸਕਣ, ਕਿਸੇ ਤਗੜੇ ਦੀ ਜਾ ਕੇ ਮਿਹਨਤ ਨਾ ਕਰਨ, ਕਿਉਂਕਿ ਉਹ ਜਦੋਂ ਰਜਿਸਟਰੀ ਹੋ ਜੂ ਉਹਨਾਂ ਨੂੰ ਕਿੰਨੀਆਂ ਸਹੂਲਤਾਂ ਮਿਲ ਜਾਣਗੀਆਂ, ਕੋਈ ਲੋਨ ਲੈ ਕੇ ਆਪਣਾ ਚੰਗਾ ਘਰ ਪਾ ਲੈਣਗੇ, ਆਪਣਾ ਕਾਰੋਬਾਰ ਚਲਾ ਲੈਣਗੇ। ਇਸ ਕਰਕੇ ਪੰਜ ਕਿੱਲਿਆਂ ਦੀ ਬਾਅਦ ਦੀ ਗੱਲ, ਪਹਿਲਾਂ ਪੰਜ ਮਰਲਿਆਂ ਦੀ ਰਜਿਸਟਰੀ ਕਰਕੇ ਦੇਣ। ਪੰਜ ਕਿੱਲੇ ਦੇਣਾ ਸਾਡਾ ਕੰਮ, ਅਸੀਂ ਕਰਾਂਗੇ।
ਸਫਰੀ ਜੀ, ਲੋਕ ਸਭਾ ਦੇ ਇਲੈਕਸ਼ਨ ਲਗਾਤਾਰ ਜੋ ਮਾਮਲਾ ਉਹਨਾਂ ਦਾ ਭਖਿਆ ਹੋਇਆ, ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਉਤਾਰ ਚੁੱਕੇ ਆ। ਤੁਹਾਡੇ ਕਿੰਨੇ ਉਮੀਦਵਾਰ ਇਸ ਇਸ ਟਾਈਮ ਤੁਸੀਂ ਆਪਣੇ ਐਲਾਨ ਦਿੱਤੇ ਆ?
ਅਸੀਂ ਰਾਸ਼ਟਰੀ ਜਨਸ਼ਕਤੀ ਪਾਰਟੀ ਵੱਲੋਂ ਜੋ ਪੰਜਾਬ ਦੇ ਵਿੱਚ ਪੰਜਾਬ ਸੈਕੂਲਰ ਅਲਾਇੰਸ ਬਣਾਇਆ, ਜਿਹਦੇ ਵਿੱਚ ਸਾਡੀਆਂ ਛੋਟੀਆਂ ਤਕਰੀਬਨ ਅੱਠ ਪਾਰਟੀਆਂ ਨੇ ਅਲਾਇੰਸ ਕੀਤਾ। ਸਾਡੇ ਅਨੰਦਪੁਰ ਸਾਹਿਬ ਤੋਂ ਬੀਬੀ ਜੀ ਸੁਰਿੰਦਰ ਕੌਰ ਜੀ, ਔਰ ਫਤਿਹਗੜ੍ਹ ਸਾਹਿਬ ਤੋਂ ਜਗਦੀਪ ਸਿੰਘ ਜੀ, ਔਰ ਲੁਧਿਆਣਾ ਤੋਂ ਨੀਤੂ ਜੀ, ਔਰ ਫਰੀਦਕੋਟ ਤੋਂ ਮੈਂ ਖੁਦ, ਔਰ ਪਰਸੋਂ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਜੀ ਵੱਲੋਂ ਔਰ ਸਾਡੇ ਰਾਜਾ ਸਿੰਘ ਜੀ ਨੈਸ਼ਨਲ ਜਨਰਲ ਸੈਕਟਰੀ, ਉਹਨਾਂ ਨੇ ਚੰਡੀਗੜ੍ਹ ਤੋਂ ਪ੍ਰੈਸ ਕਲੱਬ ਦੇ ਵਿੱਚੋਂ ਜਿਹੜੇ ਵੀ ਸਾਡੇ ਦੂਜੇ ਕਿਹੜੀਆਂ ਕਿਹੜੀਆਂ ਸੀਟਾਂ ਤੇ ਅਸੀਂ ਅਨਾਉਂਸ ਕਰਨੇ ਕੈਂਡੀਡੇਟ, ਉਹ ਅਸੀਂ ਪਰਸੋਂ ਅਠਾਰਾਂ ਤਰੀਕ ਨੂੰ ਕਰ ਦਾਂਗੇ।
ਪਰ ਸਫਰੀ ਜੀ, ਸੁਣਨ 'ਚ ਤਾਂ ਇਹ ਵੀ ਆਇਆ ਕਿ ਤੁਹਾਡੇ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਵਿਧਾਨ ਸਭਾ ਇਲੈਕਸ਼ਨ ਲੜੇ ਸੀ, ਉਸ ਸਮੇਂ ਕੁਝ ਦਿੱਕਤਾਂ ਆਈਆਂ ਸੀ ਜਿਹਦੇ ਕਰਕੇ ਤੁਹਾਨੂੰ ਤਿੰਨ ਸਾਲ ਵਾਸਤੇ ਇਲੈਕਸ਼ਨ ਲੜਦੇ ਬੈਨ ਕੀਤਾ ਗਿਆ ਸੀ, ਕੀ ਇਹ ਸੱਚ ਹੈ?
ਦੇਖੋ, ਮੈਂ ਆਪਣੇ ਵੱਲੋਂ ਸਾਰੀ ਕਾਰਵਾਈ ਦਿੱਤੀ ਸੀ ਔਰ ਹਰ ਚੀਜ਼ ਲਿਖਤੀ 'ਚ ਦਿੱਤੀ ਸੀ। ਹੁਣ ਮੈਨੂੰ ਨਹੀਂ ਪਤਾ ਵੀ ਉੱਥੇ ਉਹਨਾਂ ਨੂੰ ਕੀ ਮੇਰੇ ਤੇ ਕੀ ਉਹਨਾਂ ਨੇ ਓਬਜੈਕਸ਼ਨ ਲਾਇਆ। ਜੋ ਓਬਜੈਕਸ਼ਨ ਲਾਇਆ ਮੈਂ ਉਸ ਨੂੰ ਮੰਨਦਾ ਹੋਇਆ ਮੈਂ ਆਪਣੀ ਮਿਸਜ ਨੂੰ ਇਲੈਕਸ਼ਨ ਲੜਾ ਰਿਹਾ, ਆਪਣੀ ਮਿਸਜ ਨੂੰ ਇਲੈਕਸ਼ਨ ਲੜਾਵਾਂਗਾ ਔਰ ਉਹਦੇ ਕਾਗਜ਼ ਕਾਰਵਾਈ ਮੈਂ ਸਾਰੀ ਅੱਜ ਪੂਰੀ ਕਰ ਲਈ ਆ। ਤੇ ਔਰ ਜਿਵੇਂ ਜਨਤਾ ਨੇ ਮੈਨੂੰ ਪਿਆਰ ਦਿੱਤਾ ਸੀ, ਮੈਨੂੰ ਉਮੀਦ ਆ ਮੇਰੀ ਮਿਸਜ ਨੂੰ ਉਵੇਂ ਪਿਆਰ ਦੇ ਕੇ ਤੇ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ। ਗਰੀਬਾਂ ਦੀ ਆਵਾਜ਼ ਬਣਾ ਕੇ ਮੈਨੂੰ ਗਰੀਬਾਂ ਤੇ ਮਾਣ ਆ ਵੀ ਉਹਨਾਂ ਨੇ ਲੋਕ ਸਭਾ ਵਿੱਚ ਭੇਜਣਾ ਹੀ ਭੇਜਣਾ। ਤੇ ਇੱਕ ਵਾਰੀ ਕਿਤੇ ਸਫਰੀ ਲੋਕ ਸਭਾ ਵਿੱਚ ਪਹੁੰਚ ਗਿਆ ਜਾਂ ਸਫਰੀ ਦੀ ਮਿਸਜ ਪਹੁੰਚ ਗਈ ਤੇ ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਇੱਕ ਸੌ ਬੱਤੀ ਰਿਜ਼ਰਵ ਐਮਪੀ ਆ। ਮੈਨੂੰ ਪਹਿਲਾਂ ਵੀ ਥੋੜ੍ਹੇ ਦਿਨ ਮੇਰੀ ਬਾਈਟ ਹੋਈ ਸੀ, ਉਸ ਦੇ ਵਿੱਚ ਕਹਿੰਦੇ ਵੀ ਯਾਰ ਇਹਨੂੰ ਪਤਾ ਹੀ ਨਹੀਂ ਵੀ ਐਮਪੀ ਕਿੰਨੇ। ਮੈਂ ਉਹਨਾਂ ਐਮਪੀਆਂ ਦੀ ਗੱਲ ਕਰਦਾ ਜਿਹੜੇ ਇੱਕ ਸੌ ਬੱਤੀ ਰਿਜ਼ਰਵ ਐਮਪੀ ਆ, ਜਿਨ੍ਹਾਂ ਨੇ ਅੱਜ ਤੱਕ ਗਰੀਬਾਂ ਦੀ ਗੱਲ ਨਹੀਂ ਕੀਤੀ। ਜਿਸ ਦਿਨ ਵੀ ਸਫਰੀ ਜਾਂ ਸਫਰੀ ਦੀ ਮਿਸਜ ਲੋਕ ਸਭਾ ਵਿੱਚ ਪਹੁੰਚੇਗੀ, ਉਸ ਦਿਨ ਤੋਂ ਹੀ ਲੋਕ ਸਭਾ ਦੇ ਵਿੱਚ ਗਰੀਬਾਂ ਦੀ ਗੱਲ ਦਾ ਵੀ ਇੰਨਾ ਕੁ ਮੁੱਦਾ ਉੱਠੇਗਾ ਤੇ ਗਰੀਬਾਂ ਦੀ ਆਵਾਜ਼ ਉੱਠਣ ਲੱਗ ਜਾਏਗੀ।
ਕੋਈ ਵੀ ਉਮੀਦਵਾਰ ਹੈ, ਕੋਈ ਵੀ ਪਾਰਟੀ ਹੈ, ਉਹ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੀ ਹੈ। ਤੁਸੀਂ ਗਰੀਬਾਂ ਦੀ ਗੱਲ ਕਰਦੇ ਹੋ, ਚੰਗੀ ਗੱਲ ਹੈ ਕਿ ਗਰੀਬਾਂ ਦੇ ਮਸਲੇ ਉਠਾਉਣੇ ਚਾਹੀਦੇ ਆ, ਪਰ ਕੀ ਇਕੱਲਾ ਗਰੀਬ ਵਰਗ ਤੁਹਾਨੂੰ ਮੈਂਬਰ ਪਾਰਲੀਮੈਂਟ ਚੁਣ ਸਕਦਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਉਹਨਾਂ ਤਕੜੇ ਲੋਕਾਂ ਦੀ ਗੱਲ ਨਹੀਂ ਕਰਦਾ। ਜੇ ਤੁਸੀਂ ਕਹੋ ਵੀ ਏਸੀ ਪਰਿਵਾਰਾਂ ਦੇ ਵਿੱਚ, ਏਸੀ ਪਰਿਵਾਰਾਂ ਦੇ ਵਿੱਚ ਵੀ ਬੜੇ ਤਕੜੇ ਲੋਕ ਪਏ ਆ, ਉਹਨਾਂ ਦੀ ਗਿਣਤੀ ਨਹੀਂ ਕੋਈ, ਉਹਨਾਂ ਕੋਲ ਕੀ ਕੁਛ ਹੈਗਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮੈਂ ਗਰੀਬ ਕਿਸਾਨ, ਗਰੀਬ ਮਜ਼ਦੂਰ, ਗਰੀਬ ਦੁਕਾਨਦਾਰ, ਗਰੀਬ ਵਪਾਰੀ, ਗਰੀਬ ਰੇਹੜੀ ਵਾਲਾ, ਜਿਹੜਾ ਵੀ ਗਰੀਬ ਵਰਗ ਦੇ ਵਿੱਚ ਆ ਗਿਆ, ਕੋਈ ਵੀ ਕਾਸਟ ਆ, ਸਾਡੀ ਪਾਰਟੀ ਦਾ ਨਾਮ ਹੀ ਸੈਕੂਲਰ ਆ। ਸਾਡਾ ਕਿਸੇ ਧਰਮ, ਕਿਸੇ ਜਾਤ ਨਾਲ ਕੋਈ ਵਿਤਕਰਾ ਨਹੀਂ। ਵੀ ਮੈਂ ਉਹਨਾਂ ਤਕੜੇ ਲੋਕਾਂ ਦੀ ਗੱਲ ਨਹੀਂ ਕਰਦਾ, ਮੈਂ ਗਰੀਬ ਵਰਗ ਦੀ ਗੱਲ ਕਰਦਾ, ਕਿਸੇ ਵੀ ਕਾਸਟ 'ਚ ਹੋਵੇ ਜੀ, ਮੈਂ ਉਹਦੇ ਨਾਲ ਚੌਵੀ ਘੰਟੇ ਦਿਨ ਰਾਤ ਖੜਾ।
ਜੇ ਆਪਾਂ ਹੁਣ Lok Sabha Election ਦੀ ਗੱਲ ਕਰੀਏ, ਫਰੀਦਕੋਟ ਦੀ ਗੱਲ ਕਰੀਏ, ਤਾਂ ਤੁਹਾਡਾ ਚੋਣ ਮਨੋਰਥ ਕੀ ਰਹੂਗਾ? ਕੀ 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 ਤੁਹਾਡੇ ਮਸਲੇ ਜਿਹੜੇ ਉਹ ਕਿਹੜੇ ਕਿਹੜੇ ਹੋਣਗੇ ਜਿਹੜੇ ਤੁਸੀਂ ਮੈਂਬਰ ਪਾਰਲੀਮੈਂਟ ਬਣਨ ਤੋਂ ਨਾਲ ਦੀ ਨਾਲ ਤੁਸੀਂ ਹੱਲ ਕਰੋਗੇ ਉਹਨਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਪੰਜਾਬ ਦੇ ਵਿੱਚ ਸਰਕਾਰੀ ਸਕੂਲ ਆ, ਸਰਕਾਰੀ ਸਕੂਲਾਂ ਦੀ ਹੁਣ ਤੀਕਰ ਇੰਨੀ ਕੁ ਖਸਤਾ ਹਾਲਤ ਕੀਤੀ ਹੋਈ ਆ, ਸਰਕਾਰੀ ਸਕੂਲਾਂ ਦੇ ਵਿੱਚ ਨਾ ਤਾਂ ਮਾਸਟਰ ਤੇ ਨਾ ਪੜ੍ਹਾਈ ਆ। ਉਸ ਤੋਂ ਬਾਅਦ ਜਿੰਨੇ ਵੀ ਸਰਕਾਰੀ ਹਸਪੀਟਲ ਆ, ਸਰਕਾਰੀ ਹਸਪੀਟਲਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਵੀ ਬਣੇ ਹੋਏ ਆ, ਨਾ ਉੱਥੇ ਡਾਕਟਰ ਆ ਤੇ ਨਾ ਦਵਾਈ ਆ। ਸਭ ਤੋਂ ਪਹਿਲਾਂ ਮੈਂ ਇਸ ਚੀਜ਼ ਤੇ ਸੁਧਾਰ ਲਿਆਉਂਗਾ। ਉਹ ਸਰਕਾਰੀ ਸਕੂਲ ਜਿਹੜੇ ਹੈਗੇ ਆ, ਉੱਥੇ ਗਰੀਬਾਂ ਦੇ ਬੱਚੇ ਪੜ੍ਹਦੇ ਆ, ਉਹ ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਵੱਡੇ ਤਕੜੇ ਲੋਕਾਂ ਦੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਜਾਂਦੇ ਆ ਜਾਂ ਪ੍ਰਾਈਵੇਟ ਜਿਹੜੇ ਲੋਕ ਆ ਉਹਨਾਂ ਦੇ ਜਿਹੜੇ ਇਲਾਜ ਵੀ ਪ੍ਰਾਈਵੇਟ ਹਸਪੀਟਲਾਂ 'ਚ ਹੋ ਜਾਂਦੇ ਆ। ਇਹ ਜੋ ਵੀ ਗਰੀਬ ਨੂੰ ਸਹੂਲਤ ਸੈਂਟਰ ਗੌਰਮੈਂਟ ਵੱਲੋਂ ਜਿਹੜੀਆਂ ਲੋੜਵੰਦ ਸਹੂਲਤਾਂ ਲੋੜਵੰਦ ਪਰਿਵਾਰਾਂ ਨੂੰ ਮਿਲਦੀਆਂ, ਪਹਿਲਾਂ ਮੈਂ ਉਹਨਾਂ ਨੂੰ ਲਾਗੂ ਕਰਾਉਂਗਾ ਪੰਜਾਬ ਦੇ ਵਿੱਚ। ਔਰ ਜੋ ਗਰੀਬ ਪਰਿਵਾਰਾਂ ਦੇ ਉੱਪਰ ਸਭ ਤੋਂ ਪਹਿਲਾਂ ਮੈਂ ਛੋਟਾ ਜਿਹਾ ਮੇਰੇ ਕੋਲ ਕੇਸ ਆਇਆ ਸੀ, ਪਹਿਲਾਂ ਦੋ ਤਿੰਨ ਕੇਸ ਮੇਰੇ ਕੋਲ ਆ ਚੁੱਕੇ ਆ ਵੀ ਜਿਹੜੇ ਸੈਂਟਰ ਗੌਰਮੈਂਟ ਵੱਲੋਂ ਇੱਕ ਖਾਦੀ ਬੋਰਡ ਮਹਿਕਮਾ ਸੀ, ਉਹਦੇ ਵੱਲੋਂ ਲੋਨ ਦਿੱਤੇ ਗਏ ਸੀ, ਉਹ ਲੱਖਾਂ ਰੁਪਈਆ ਗਰੀਬਾਂ ਦੇ ਉੱਪਰ ਲੋਨ ਹੋਇਆ ਪਿਆ। ਅੱਜ ਤੱਕ ਜਿਵੇਂ ਕਰਨਾਟਕਾ ਗੌਰਮੈਂਟ ਨੇ ਲੋਨ ਮਾਫ ਕਰ ਕੀਤੇ ਆ, ਤੇ ਉਸੇ ਤਰ੍ਹਾਂ ਮੈਂ ਪੰਜਾਬ ਗੌਰਮੈਂਟ ਤੋਂ ਪੂਰੇ ਨੱਕ 'ਚ ਦਮ ਲਿਆ ਕੇ ਸੈਂਟਰ ਵਿੱਚ ਪਹੁੰਚ ਗਏ ਤੇ ਉਹ ਲੋਨ ਜਿਹੜੇ ਗਰੀਬਾਂ ਦੇ ਬਾਰਾਂ ਸੌ ਪਰਿਵਾਰਾਂ ਦੇ ਲੋਨ ਆ, ਸੱਠ ਕਰੋੜ ਕੁਛ ਲੱਖ ਹੀ ਆ, ਤੇ ਉਹਨੂੰ ਮੈਂ ਮਾਫ ਕਰਵਾਉਂਗਾ। ਪਹਿਲਾਂ ਸਭ ਤੋਂ ਪਹਿਲਾਂ ਲੋਕ ਸਭਾ ਵਿੱਚ ਜਾ ਕੇ ਇਹ ਮੁੱਦਾ, ਇਸ ਇਹ ਆਵਾਜ਼ ਉਠਾਊਂਗਾ, ਗਰੀਬਾਂ ਦੇ ਜੋ ਕਰਜ਼ਾ ਜਿਹੜਾ ਉਸ ਨੂੰ ਕਰਜ਼ੇ ਨੂੰ ਮਾਫ ਕਰਾਊਂਗਾ ਜੀ।
ਸਫਰੀ ਸਾਹਿਬ, ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਗਰੀਬ ਵਰਗ ਹੈਗਾ। ਗਰੀਬ ਵਰਗ ਨੂੰ ਆਪਾਂ ਆਮ ਹੀ ਸੁਣਦੇ ਹਾਂ ਕਿ ਬ- ਜਿਹੜੀਆਂ ਰਵਾਇਤੀ ਪਾਰਟੀਆਂ ਜਾਂ ਕੋਈ ਪੈਸੇ ਵਾਲੀਆਂ ਪਾਰਟੀਆਂ ਆਪਾਂ ਕਹਿ ਲਈਏ ਕਿ ਉਹ ਗਰੀਬ ਵਰਗ ਨੂੰ ਜਦੋਂ ਵੀ ਕੋਈ ਇਲੈਕਸ਼ਨ ਆਉਂਦੇ ਆ, ਇਲੈਕਸ਼ਨ ਛੋਟੇ ਹੋਣ ਵੱਡੇ ਹੋਣ, ਉਹਨਾਂ ਨੂੰ ਬਹੁਤ ਸਾਰੇ ਲਾਲਚ ਦੇ ਕੇ ਲੁਭਾਉਂਦੇ ਆ। ਕੀ ਤੁਹਾਨੂੰ ਲੱਗਦਾ ਹੈ ਕਿ ਗਰੀਬ ਵਰਗ ਆ ਜਿਹੜਾ ਇੰਨਾ ਜਾਗਰੂਕ ਹੋ ਗਿਆ ਕਿ ਉਹਨਾਂ ਦੇ ਅੱਜ ਉਹਨਾਂ ਦੇ ਜੋ ਉਹਨੂੰ ਲਾਲਚ ਦੇਣਗੇ ਉਹਦੇ ਵਿੱਚ ਨਹੀਂ ਆਉਣਗੇ ਤੇ ਤੁਹਾਡੀ ਪਾਰਟੀ ਨਾਲ ਖੜਨਗੇ?
ਇਹ ਤਾਂ ਮੈਂ ਤੁਹਾਨੂੰ ਤਕਰੀਬਨ ਪਹਿਲਾਂ ਹੀ ਦੱਸ ਚੁੱਕਿਆ ਵੀ ਜਿਹੜੀ ਸੱਤਰ ਬਹੱਤਰ ਸਾਲ ਹੋ ਗਏ ਆ, ਜਿਹੜਾ ਗਰੀਬਾਂ ਨੂੰ ਹੁਣ ਤੱਕ ਲੁੱਟਿਆ ਗਿਆ, ਕੁੱਟਿਆ ਗਿਆ, ਉਹ ਗਰੀਬਾਂ ਨੂੰ ਪਤਾ ਲੱਗ ਚੁੱਕਿਆ ਵੀ ਇਹ ਪਾਰਟੀਆਂ ਸਾਨੂੰ ਜਦੋਂ ਵੋਟਾਂ ਆਉਂਦੀਆਂ ਸਾਡੇ ਬੱਚਿਆਂ ਦੇ ਆ ਕੇ ਨਲੀਆਂ ਹੀ ਪੂੰਝਦੀਆਂ। ਉਹ ਇਲੈਕਸ਼ਨਾਂ ਦੇ ਟਾਈਮ ਤੇ ਆ ਕੇ ਇਹਨਾਂ ਨੇ ਸਾਡੇ ਘਰ ਘਰ ਵੜਨਾ, ਜਾਂ ਇਹਨਾਂ ਨੇ ਜਿਹੜੇ ਵੀ ਹੁਣ ਤੱਕ ਆਪਣੀ Congress ਸਰਕਾਰ ਨੇ, ਕਿਸੇ ਵੀ ਸਰਕਾਰ ਜਿੰਨੀਆਂ ਵੀ ਆਈਆਂ, ਉਹਨਾਂ ਨੇ ਇਲੈਕਸ਼ਨਾਂ ਤੇ ਆ ਕੇ ਵਾਅਦੇ ਕਰਨੇ, ਉਸ ਵਾਅਦਿਆਂ ਤੋਂ ਬਾਅਦ ਚ ਮੁੱਕਰ ਜਾਂਦੀਆਂ। ਉਸ ਚੀਜ਼ ਨੂੰ ਗਰੀਬ ਜਨਤਾ ਨੂੰ ਪਤਾ ਲੱਗ ਚੁੱਕਿਆ ਵੀ ਜਿਹੜਾ ਵੀ ਗਰੀਬ ਦੇ ਹੱਕ ਦੀ ਗੱਲ ਕਰੂਗਾ, ਜਿਹੜਾ ਗਰੀਬ ਦੀ ਹੱਕ ਦੀ ਆਵਾਜ਼ ਉਠਾਊਗਾ, ਉਸੇ ਨਾਲ ਤੁਰਨਗੀਆਂ। ਮੈਂ ਗਰੀਬ ਜਨਤਾ ਨੂੰ ਅਵੇਅਰ ਕਰਨਾ ਚਾਹਣਾ, ਦੱਸਣਾ ਵੀ ਚਾਹਣਾ ਤੇ ਹੁਣ ਤੱਕਰ ਤੁਸੀਂ ਸੱਤਰ ਬਹੱਤਰ ਸਾਲ ਹੋ ਗਏ ਦੂਜੀਆਂ ਪਾਰਟੀਆਂ ਵਾਸਤੇ ਲੜੇ ਆ, ਦੂਜੀਆਂ ਪਾਰਟੀਆਂ ਵਾਸਤੇ ਤੁਸੀਂ ਧਰਨੇ ਮੁਜ਼ਾਹਰੇ ਕੀਤੇ ਆ, ਤੁਸੀਂ ਹੁਣ ਆਪਣੇ ਵਾਸਤੇ ਲੜਨਾ, ਆਪਣੇ ਹੱਕਾਂ ਵਾਸਤੇ ਲੜਨਾ। ਔਰ ਉਹਨਾਂ ਨੇ ਮੈਨੂੰ ਆਪਦੇ ਹੱਕਾਂ ਦੀ ਲੜਾਈ ਵਾਸਤੇ ਜਿਤਾ ਕੇ ਲੋਕ ਸਭਾ ਵਿੱਚ ਭੇਜਣਾ। ਮੈਨੂੰ ਮਾਣ ਆ ਗਰੀਬ ਜਨਤਾ ਉੱਤੇ, ਗਰੀਬ ਜਨਤਾ ਦੀ ਮੈਂ ਭਰੋਸਾ ਰੱਖਿਆ ਹੋਇਆ ਵੀ ਹਰੇਕ ਮੈਨੂੰ ਹਰ ਹਰ ਆਪਣਾ ਜਿੰਨਾ ਵੀ ਤੁਹਾਡੇ ਮੀਡੀਆ ਵਾਲੇ ਹਰ ਭੈਣ ਭਰਾ ਜੋ ਜਿੰਨੇ ਮੈਨੂੰ ਇਹੀ ਗੱਲ ਕਹਿੰਦੇ ਆ ਵੀ ਯਾਰ ਤੂੰ ਇੱਕ ਗਰੀਬ ਗਰੀਬ, ਪਰ ਮੈਨੂੰ ਪਤਾ ਮੈਂ ਉਹ ਗਰੀਬੀ ਹੰਢਾਈ ਆ, ਮੈਂ ਆਪਣੇ ਤਨ ਤੇ ਹੰਢਾਈ ਆ। ਜਿਹਦੇ ਕਦੇ ਕੰਡਾ ਨਹੀਂ ਵੱਜਿਆ ਉਹਨੂੰ ਕੰਡੇ ਦੇ ਦਰਦ ਦਾ ਨਹੀਂ ਪਤਾ, ਜਿਹਨੂੰ ਕਦੇ ਮੁੜਕਾ ਨਹੀਂ ਆਇਆ ਉਹਨੂੰ ਮੁੜਕੇ ਦੇ ਮੁਸ਼ਕ ਦਾ ਨਹੀਂ ਪਤਾ। ਤੇ ਉਹ ਚੀਜ਼ਾਂ ਮੈਂ ਹੰਢਾਈਆਂ ਤੇ ਇਸ ਕਰਕੇ ਮੈਂ ਗਰੀਬ ਦੀ ਆਵਾਜ਼ ਨੂੰ ਲੈ ਕੇ ਤੁਰਿਆ ਹੋਇਆ।
ਸਫਰੀ ਸਾਹਿਬ, ਲੋਕ ਸਭਾ ਹਲਕੇ ਦੇ ਵਿੱਚ ਇਸ ਟਾਈਮ ਚਾਰ ਦਿੱਗਜ ਜਿਹੜੇ ਉਮੀਦਵਾਰ ਹੈ ਉਹ ਤੁਹਾਡੇ ਸਾਹਮਣੇ ਹੈ। ਪ੍ਰੋਫੈਸਰ ਸਾਧੂ ਸਿੰਘ ਹੋਰਾਂ ਦੀ ਗੱਲ ਕਰ ਲਈਏ ਤਾਂ ਪੌਣੇ ਦੋ ਲੱਖ ਵੋਟਾਂ ਤੇ ਉਹ ਜਿੱਤ ਕੇ ਮੈਂਬਰ ਪਾਰਲੀਮੈਂਟ ਬਣੇ ਸੀ। ਮਾਸਟਰ ਬਲਦੇਵ ਸਿੰਘ ਦੀ ਗੱਲ ਕਰੀਏ, ਵਿਧਾਨ ਸਭਾ ਹਲਕਾ ਜੈਤੋ ਤੋਂ ਉਹ ਐਮ ਐਲ ਏ ਬਣੇ ਆ। ਗੁਲਜ਼ਾਰ ਸਿੰਘ ਰਣੀ ਤੇ ਰਣੀਕੇ ਦੀ ਗੱਲ ਕਰ ਲਈਏ ਤਾਂ ਉਹ ਦੋ ਵਾਰ ਅਕਾਲੀ ਪਾਰਟੀ ਦੇ ਵਿੱਚ ਵਜ਼ੀਰ ਰਹਿ ਚੁੱਕੇ ਆ। ਮੁਹੰਮਦ ਸਦੀਕ ਦੀ ਗੱਲ ਕਰ ਲਈਏ ਤਾਂ ਸੱਤਾਧਰ ਪਾਰਟੀ ਦੇ ਵੱਲੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਕਿਵੇਂ ਆਪਣੇ ਆਪ ਨੂੰ ਸਾਬਤ ਕਰੋਗੇ ਲੋਕਾਂ ਦੇ ਸਾਹਮਣੇ ਕਿ ਤੁਸੀਂ ਉਹਨਾਂ ਤੋਂ ਬਿਹਤਰ ਹੋ?
ਇਹ ਮੈਨੂੰ ਸਾਬਤ ਕਰਨ ਦੀ ਲੋੜ ਨਹੀਂ, ਇਹ ਪਬਲਿਕ ਜਾਣਦੀ ਆ, ਪਬਲਿਕ ਨੂੰ ਸਭ ਪਤਾ। ਇਹਨਾਂ ਚਾਰਾਂ ਤੁਸੀਂ ਜਿਹੜੇ ਕੈਂਡੀਡੇਟਾਂ ਦੀ ਗੱਲ ਕੀਤੀ ਆ, ਗੁਲਜ਼ਾਰ ਕੇ ਰਣੀਕੇ ਸਾਹਿਬ ਦੀ ਕੀਤੀ ਆ, ਔਰ ਤੋਂ ਮੁਹੰਮਦ ਸਦੀਕ ਦੀ ਕੀਤੀ ਆ ਤੁਸੀਂ, ਔਰ ਉਸ ਤੋਂ ਬਾਅਦ ਸਾਧੂ ਸਿੰਘ ਦੀ ਕੀਤੀ ਆ ਜੀ, ਔਰ ਮਾਸਟਰ ਬਲਦੇਵ ਸਿੰਘ ਦੀ ਕੀਤੀ ਆ। ਮੈਨੂੰ ਇਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਕੋਈ ਵੀ ਮੇਰੇ ਨਾਲ ਖੜ ਕੇ ਮੈਨੂੰ ਦੱਸ ਦੇਣ ਵੀ ਕਿਤੇ ਕਿਸੇ ਨੇ ਲੋਕ ਸਭਾ ਵਿੱਚ ਜਾ ਕੇ ਆਵਾਜ਼ ਉਠਾਈ ਆ ਜਾਂ ਕਿਸੇ ਨੇ ਜਾ ਕੇ ਕਦੀ ਵਿਧਾਨ ਸਭਾ ਵਿੱਚ ਆਵਾਜ਼ ਉਠਾਈ ਆ। ਔਰ ਹੁਣ ਤੱਕਰ ਤਿੰਨ ਵਾਰੀ ਐਮ ਐਲ ਏ ਜਿੱਤ ਚੁੱਕੇ ਗੁਲਜ਼ਾਰ ਸਿੰਘ ਰਣੀਕੇ, ਜੇ ਐਡਾ ਹੀ ਚੰਗਾ ਸੀ ਤੇ ਉਹਨੂੰ ਅੰਮ੍ਰਿਤਸਰ ਦੇ ਵਿੱਚ ਕਿਉਂ ਨਾ ਖਿਲਾਰਿਆ ਗਿਆ, ਉੱਥੋਂ ਇੱਥੇ ਕਿਉਂ ਆਇਆ? ਇੱਥੋਂ ਜਨਤਾ ਨੇ ਆਪਣੇ ਆਪ ਹੀ ਦੱਸ ਦੇਣਾ। ਗੱਲ ਕੀਤੀ ਤੁਸੀਂ ਸਾਧੂ ਸਿੰਘ ਦੀ, ਸਾਧੂ ਸਿੰਘ ਨੇ ਪੰਜ ਸਾਲ ਲੋਕ ਸਭਾ ਦੇ ਵਿੱਚ ਇੱਕ ਵਾਰੀ ਵੀ ਕਿਤੇ ਗਰੀਬ ਦੀ ਆਵਾਜ਼ ਕਿਸੇ ਨੇ ਸੁਣੀ ਹੋਵੇ, ਗਰੀਬ ਨੇ ਵੀ ਸਾਡੀ ਗਰੀਬਾਂ ਦੀ ਗੱਲ ਕੀਤੀ ਆ। ਤੇ ਔਰ ਮਾਸਟਰ ਬਲਦੇਵ ਸਿੰਘ ਦੀ ਗੱਲ ਕਰਦੇ ਹੋ ਤੁਸੀਂ, ਮਾਸਟਰ ਬਲਦੇਵ ਸਿੰਘ ਨੇ ਇੱਕ ਵਾਰੀ ਵੀ ਵਿਧਾਨ ਸਭਾ ਦੇ ਵਿੱਚ ਕਿਤੇ ਗਰੀਬਾਂ ਦੀ ਗੱਲ ਕੀਤੀ ਆ। ਤੇ ਔਰ ਉਸ ਤੋਂ ਬਾਅਦ ਤੁਸੀਂ ਮੁਹੰਮਦ ਸਦੀਕ ਦੀ ਗੱਲ ਕਰਦੇ ਹੋ, ਮੁਹੰਮਦ ਸਦੀਕ ਦਾ ਤੇ ਗਰੀਬਾਂ ਦੇ ਵਿਰੁੱਧ ਵਤੀਰਾ ਹੀ ਐਡਾ ਮਾੜਾ ਸੀ ਤੇ ਉਹ ਤਾਂ ਕਿਸੇ ਥਾਣੇਦਾਰ, ਕਿਤੇ ਐਸਐਚਓ ਨੂੰ, ਕਿਸੇ ਬੰਨੇ ਵੀ, ਕਿਸੇ ਪ੍ਰਸ਼ਾਸਨ ਦੇ ਵਿੱਚ ਕਿਤੇ ਡਾਕਟਰ ਨੂੰ ਵੀ ਕਿਸੇ ਨੂੰ ਫੋਨ ਕਰਨਾ ਸੀ, ਫੋਨ ਕਰਨ ਦਾ ਪੰਜ ਸੌ ਰੁਪਇਆ ਲੈਂਦਾ ਹੁੰਦਾ ਸੀ। ਮੈਂ ਨਹੀਂ ਕਹਿ ਰਿਹਾ, ਜੋ ਜੈਤੋ ਦੀ ਜਨਤਾ ਤੋਂ, ਭਦੌੜ ਦੀ ਜਨਤਾ ਤੋਂ ਜਾ ਕੇ ਪਤਾ ਕਰੋ, ਪੰਜ ਸੌ ਰੁਪਇਆ ਇੱਕ ਫੋਨ ਕਰਨ ਦਾ ਲੈਂਦਾ ਸੀ। ਤਾਂ ਸਫਰੀ ਨੇ ਅੱਜ ਤੱਕ ਕਿਸੇ ਤੋਂ ਗੱਡੀ 'ਚ ਤੇਲ ਨਹੀਂ ਪਵਾਇਆ, ਸਫਰੀ ਨੇ ਕਿਸੇ ਤੋਂ ਅੱਜ ਤੱਕ ਪੰਜ ਰੁਪਈਏ ਨਹੀਂ ਲਏ, ਕੋਈ ਸਾਬਤ ਕਰਕੇ ਦਿਖਾ ਦੇ। ਸਫਰੀ ਨੇ ਦਿਨ ਰਾਤ ਇੱਕ ਕੀਤਾ ਹੈ ਗਰੀਬਾਂ ਦੇ ਵਾਸਤੇ ਵੀ ਗਰੀਬਾਂ ਨੂੰ ਅੱਗੇ ਲੈ ਕੇ ਆਉਣਾ, ਇੱਕ ਨਾ ਇੱਕ ਦਿਨ ਗਰੀਬ ਜਾਗਣਗੇ ਤੇ ਉਹ ਇਹ ਦਲਿਤਾਂ ਦੀ ਮਜਬੂਰੀ ਤੇ ਦਲਿਤ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ।
ਜੀ ਬਿਲਕੁਲ, ਇਹ ਸਨ ਅ, ਰਾਸ਼ਟਰੀ ਜਨਸ਼ਕਤੀ ਪਾਰਟੀ ਸੈਕੂਲਰ ਪੰਜਾਬ ਦੇ ਪੰਜਾਬ ਪ੍ਰਧਾਨ Prem Singh Safri, ਜਿਨ੍ਹਾਂ ਨੇ ਬਹੁਤ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਹੈ ਔਰ ਗਰੀਬਾਂ ਦੇ ਜੋ ਹੱਕ ਹੈ ਉਹਨਾਂ ਬਾਰੇ ਉਹਨਾਂ ਨੇ ਦੱਸਿਆ ਹੈ ਕਿ ਉਹ ਉਹੀ ਅ, ਜੋ ਉਹਨਾਂ ਦਾ ਉਮੀਦਵਾਰ ਹੈ ਜਾਂ ਉਹ ਖੁਦ ਨੇ, ਉਹਨਾਂ ਦੀ ਪਾਰਟੀ ਹੈ, ਉਹ ਗਰੀਬਾਂ ਦੇ ਹੱਕ ਵਾਸਤੇ ਲੜ ਸਕਦੀ ਹੈ ਤੇ ਬਾਕੀ ਪਾਰਟੀਆਂ ਨੂੰ ਉਹਨਾਂ ਨੇ ਲ- ਕ- ਜਿਹੜੇ ਲੁਭਾਉਣ ਵਾਲੀਆਂ ਪਾਰਟੀਆਂ ਦੱਸਿਆ। ਇਹ- ਇਸ ਦੇ ਨਾਲ ਦੇਖਣਾ ਇਹ ਹੋਵੇਗਾ ਕਿ ਲੋਕ ਸਭਾ ਜਿਹੜਾ ਫਰੀਦਕੋਟ ਦਾ ਹਲਕਾ ਹੈ, ਉਸ ਤੇ ਉਸ ਨੂੰ ਇੱਕ ਬਹੁਤ ਇੰਪੋਰਟੈਂਟ ਹਲਕਾ ਮੰਨਿਆ ਜਾਂਦਾ ਹੈ। ਇਸ ਵਿੱਚ ਇਹ ਪਾਰਟੀ ਇੱਕ ਨਵੀਂ ਹੈ, ਦੇਖਣਾ ਹੋਵੇਗਾ ਕਿ ਵੋਟਰ ਕਿਸ ਦੇ ਹੱਕ ਵਿੱਚ ਫਤਵਾ ਦਿੰਦੇ ਆ। ਫਰੀਦਕੋਟ ਤੋਂ ਰਵੀ ਸੰਗਰਾਹੂਰ, Punjabi lok channel.